ਲਓ ਵੀ ਸਾਥੀਓ, ਅੱਜ ਇੱਕ ਬਹੁਤ ਹੀ ਪਿਆਰੀ ਕਵਿਤਾ, ਨਵੀਂ ਕਵਿਤਾ ਬਿਲਕੁਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਕਵਿਤਾ ਇਹ ਹੈ ਵੀ ਜਦੋਂ ਕੋਈ ਬੰਦਾ ਬੁਲੰਦੀਆਂ ਨੂੰ ਸੋਹਣ ਲੱਗਦਾ ਹੈ ਜਾਂ ਤਰੱਕੀਆਂ ਕਰਨ ਲੱਗਦਾ ਜਾਂ ਆਪਦੇ ਖੇਤਰ 'ਚ ਕਿਸੇ 'ਚ ਅੱਗੇ ਵਧਣ ਲੱਗਦਾ, ਤਾਂ ਬੜੇ ਲੋਕ ਲੱਤਾਂ ਖਿੱਚਦੇ ਨੇ, ਬੜਾ ਕੁਝ ਬੋਲਦੇ ਨੇ, ਪਰ ਇਹ ਕਿਰਪਾ ਸਾਰੀ ਪਰਮਾਤਮਾ ਦੀ ਹੁੰਦੀ ਹੈ, ਜਿਹਤੇ ਉਹਨਾਂ ਦੀ ਨਜ਼ਰ ਹੁੰਦੀ ਹੈ, ਉਹਨਾਂ ਦਾ ਬੰਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹੋ ਜਿਹੀ ਇੱਕ ਕਵਿਤਾ ਪਾਠਕ ਭਰਾ ਤੁਹਾਡੇ ਨਾਲ ਇਉਂ ਸਾਂਝੀ ਕਰਨ ਲੱਗੇ ਨੇ।
ਐਵੇਂ ਹੀ ਨਫ਼ਰਤ ਭਰ ਕੇ ਜ਼ਿੰਦਗੀ ਕਿਉਂ ਜਿਉਣੇ ਓ, ਮਨ ਦੇ ਵਿੱਚ ਮੈਲ ਕਾਸ ਤੋਂ ਹੋਰਾਂ ਲਈ ਲਿਆਉਣੇ ਓ। ਮਨ ਦੇ ਵਿੱਚ ਮੈਲ ਕਾਸ ਤੋਂ ਹੋਰਾਂ ਲਈ ਲਿਆਉਣੇ ਓ।
ਰਹਿਣਾ ਸਿੱਖੋ ਰਜਾ ਉਸ ਦੀ, ਦੁੱਖੜੇ ਉਹ ਹਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ।
ਕਾ ਮਾੜਾ ਜੋ ਕਰੇ ਕਿਸੇ ਦਾ, ਉਹਦਾ ਕੱਖ ਰਹਿੰਦਾ ਨੀ। ਨਿੰਦਿਆ ਹੀ ਪੱਲੇ ਪੈਂਦੀ, ਸੋਭਾ ਕਿਤੋਂ ਲੈਂਦਾ ਨੀ। ਨਿੰਦਿਆ ਹੀ ਪੱਲੇ ਪੈਂਦੀ, ਸੋਭਾ ਕਿਤੋਂ ਲੈਂਦਾ ਨੀ।
ਦਰਗਾਹ ਤਾਂ ਦੂਰ ਬੜੀ ਐ, ਦਰਗਾਹ ਤਾਂ ਦੂਰ ਬੜੀ ਐ, ਇੱਥੇ ਹੀ ਭਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ।
ਭਰ ਲੂਗਾ। ਆਪੇ ਹੀ ਕਰੇ ਕਰਾਵੇ, ਦਾਤਾ ਬੇਅੰਤ ਹੈ। ਹਰ ਇੱਕ ਨੂੰ ਖਾਣ ਲਈ ਦੇਵੇ, ਉਹਦਾ ਨਾ ਅੰਤ ਹੈ। ਹਰ ਇੱਕ ਨੂੰ ਖਾਣ ਲਈ ਦੇਵੇ, ਉਹਦਾ ਨਾ ਅੰਤ ਹੈ।
ਜਿਹੜਾ ਉਹਦਾ ਨਾਮ ਸਿਮਰਦਾ, ਭਵ ਜਲ ਨੂੰ ਤਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ।
ਤਰ ਜੂਗਾ। ਹੋ ਜਿਹਨੂੰ ਵਡਿਆਈ ਦੇਣੀ, ਦੇ ਕੇ ਉਹ ਰਹਿੰਦਾਗਾ। ਸੱਚੇ ਤੇ ਸਾਫ਼ ਹਿਰਦਿਆਂ ਅੰਦਰ ਉਹ ਬਹਿੰਦਾਗਾ। ਸੱਚੇ ਤੇ ਸਾਫ਼ ਹਿਰਦਿਆਂ ਅੰਦਰ ਉਹ ਬਹਿੰਦਾਗਾ।
ਮਾੜੀ ਜਿਹਦੀ ਸੋਚ ਝੋਲੀਆਂ ਦੱਸੋ ਕਿਵੇਂ ਭਰ ਲੂਗਾ, ਰੱਬ ਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ।
ਭਰ ਲੂਗਾ। ਹੋ ਲੱਤਾਂ ਜੀਆਂ ਖਿੱਚਣ ਵਾਲੇ ਮਿਲਦੇ ਹਜ਼ਾਰ ਨੇ, ਬਹਿਮਤ ਨਾਲ ਭਰੇ ਉਹ ਹੁੰਦੇ, ਅੰਦਰ ਨਾ ਪਿਆਰ ਨੇ। ਨਫ਼ਰਤ ਨਾਲ ਭਰੇ ਉਹ ਹੁੰਦੇ, ਅੰਦਰ ਨਾ ਪਿਆਰ ਨੇ।
ਪੈਣਾ ਨੀ ਕੁਝ ਵੀ ਪੱਲੇ, ਆਪਣੀ ਅੱਗ ਸੜ ਲੂਗਾ,
ਗਾ।
ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਰੱਬ ਦੀ ਜੇ ਨਿਗਾਹ ਸਿੱਧੀ ਐ।
ਹੋ ਕਰਮਾਂ ਵਿੱਚ ਲਿਖਿਆ ਜਿਹੜਾ ਆਪੇ ਚੱਲ ਆਊਗਾ, ਦਾਣਾ ਪਾਣੀ ਜਿੱਥੇ ਲਿਖਿਆ ਖਿੱਚ ਕੇ ਲੈ ਜਾਊਗਾ। ਦਾਣਾ ਪਾਣੀ ਜਿੱਥੇ ਲਿਖਿਆ ਖਿੱਚ ਕੇ ਲੈ ਜਾਊਗਾ।
ਰਹਿਣਾ ਵਾਸੀ ਹੁਕਮ ਚ ਸਿੱਖ ਲੋ, ਰਹਿਣਾ ਵਾਸੀ ਹੁਕਮ ਚ ਸਿੱਖ ਲੋ, ਆਪੇ ਦੁੱਖ ਹਰ ਲੂਗਾ,
ਲੂਗਾ।
ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਰੱਬ ਦੀ ਜੇ ਨਿਗਾਹ ਸਿੱਧੀ ਐ।
ਹੋ ਚੰਗੇ ਤੁਸੀਂ ਕਰਮ ਕਮਾ ਲੋ, ਲੈ ਕੇ ਕੀ ਜਾਓਗੇ? ਉੱਥੇ ਦਸ ਲੇਖਾ ਹੋਣਾ, ਨੀਵੀਂ ਫਿਰ ਪਾਓਗੇ। ਉੱਥੇ ਜਦ ਲੇਖਾ ਹੋਣਾ, ਨੀਵੀਂ ਜੀ ਪਾਓਗੇ।
ਕੀਤੀ ਏ ਪਾਪ ਕਮਾਈ, ਦਾਤਾ ਕਿਵੇਂ ਜਰ ਲੂਗਾ,
ਕਿਵੇਂ ਜਰ ਲੂਗਾ?
ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਰੱਬ ਦੀ ਜੇ ਨਿਗਾਹ ਸਿੱਧੀ ਐ।
ਉਹ ਪਾਠਕ ਭਾਈ ਰਜਾ ਉਸ ਦੀ ਰਹਿ ਕੇ ਬਸ ਗਾਉਂਦੇ ਨੇ। ਪਾਠਕ ਭਾਈ ਰਜਾ ਉਸ ਦੀ ਰਹਿ ਕੇ ਬਸ ਗਾਉਂਦੇ ਨੇ। ਮਿੱਠੂ ਨਾਲ ਸਾਧੂ ਭੇਖ ਨੂੰ ਸੀਸ ਝੁਕਾਉਂਦੇ ਨੇ। ਮਿੱਠੂ ਨਾਲ ਸਾਧੂ ਭੇਖ ਨੂੰ ਸੀਸ ਝੁਕਾਉਂਦੇ ਨੇ।
ਵਿਗੜੇ ਨਾ ਕੱਖ ਬੰਦਾ ਜੋ ਸੱਚ ਦਾ ਰਾਹ ਫੜ ਲੂਗਾ,
ਉਗਾ। ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ?
ਉਹਦੀ ਜੇ ਨਿਗਾਹ ਸਿੱਧੀ ਐ, ਬੰਦਾ ਕੀ ਕਰ ਲੂਗਾ, ਉਹਦੀ ਜੇ ਨਿਗਾਹ ਸਿੱਧੀ ਐ।
ਉਹਦੀ ਜੇ ਨਿਗਾਹ ਸਿੱਧੀ ਐ।
ਸੋ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।